ਬੀਤੇ ਦਿਨੀਂ ਨਾਰਥਰਨ ਟੈਰੀਟਰੀ ਦੇ ਸ਼ਹਿਰ ALICE SPRINGS ਵਿੱਚ ਵਿਸਾਖੀ ਅਤੇ ਖਾਲਸਾ ਪੰਥ ਸਾਜਨਾ ਦਿਵਸ ਨੂੰ ਸਮਰਪਿਤ ਪੰਥ ਦੇ ਪ੍ਰਤੀਕ ਕੇਸਰੀ ਨਿਸ਼ਾਨ ਝੁਲਾਏ ਗਏ। ਇਸ ਕਾਰਜ ਨੂੰ ALICE SPRINGS ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਲੋਕਲ ਕੌਂਸਲ ਅਤੇ ਆਸਟ੍ਰੇਲੀਆ ਭਰ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਪੂਰੀ ਧੂਮ-ਧਾਮ ਨਾਲ ਸਿਰੇ ਚਾੜ੍ਹਿਆ ਗਿਆ। ਇਸ ਮੌਕੇ ਤੇ ਪ੍ਰਬੰਧਕੀ ਕਮੇਟੀ ਨੇ ਚੈਨਲ 7 ਸੀਜ਼ ਨਾਲ ਗੱਲਬਾਤ ਕਰਦੇ ਹੋਏ ਸਾਰੀਆਂ ਸਿੱਖ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੇ ਇੱਥੇ ALICE SPRINGS ਦੇ ਵਿੱਚ ਨਿਸ਼ਾਨ ਸਾਹਿਬ ਝੁੱਲ ਰਹੇ ਨੇ ਖਾਲਸੇ ਪੰਥ ਦੇ, ਵਿਸਾਖੀ ਨੂੰ ਸਮਰਪਿਤ ਸਨ, ਉਹ ਸਾਰੇ ਆ ਸਾਡੇ ਸਹਿਯੋਗ ਜਿਹੜਾ ਦਿੱਤਾ ਸਾਡੀ ਲੋਕਲ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੋਂ ਦੀਆਂ ਨੇ, ਬਾਕੀ ਸਿੱਖ ਜਿੰਨੇ ਵੀ ਸਿੱਖ ਸੰਗਤ ਪਿਆਰੀਆਂ ਜਿਹੜੀਆਂ ਗੁਰੂ ਲੇਵਾ ਸੰਗਤਾਂ ਨੇ, ਉਹਨਾਂ ਨੇ ਸਾਰਾ ਸਾਡਾ ਸਾਥ ਦਿੱਤਾ ਜੀ। ਇਹਨਾਂ ਤੋਂ ਇਲਾਵਾ ਭਾਈ ਸਤਨਾਮ ਸਿੰਘ ਹੋਣੀ ਨੇ ਕੈਨਬਰਾ, ਜਿਨ੍ਹਾਂ ਦੇ ਨਾਲ ਸਾਡਾ ਤਕਰੀਬਨ ਮੇਰੇ ਖਿਆਲ ਨਾਲ ਇੱਕ ਸਾਲ ਤੋਂ ਹੀ ਰਾਬਤਾ ਚੱਲ ਰਿਹਾ ਸੀਗਾ, ਉਹਨਾਂ ਨੇ ਉਹ ਸਾਰਾ ਸਹਿਯੋਗ ਦਿੱਤਾ। ਜਿੰਨੇ ਵੀ ਨਿਸ਼ਾਨ ਸਾਹਿਬ ਜਿਹੜੇ ਉਹਨਾਂ ਨੇ ਇੱਥੇ ਆਪਣੇ ਪਾਰਲੀਮੈਂਟ ਦੇ ਬਾਹਰ ਝੁਲਾਏ ਸਨ, ਉਹਨਾਂ ਦੇ ਨਕਸ਼ੇ ਕਦਮ 'ਤੇ ਇਹ ਉਪਰਾਲਾ ਕੀਤਾ। ਉਹਨਾਂ ਤੋਂ ਇਲਾਵਾ ਵੀ ਬਾਕੀ ਸਿਡਨੀ ਦੇ ਵਿੱਚੋਂ ਭਾਈ ਰਵੀ ਸਿੰਘ ਹੋਣੀ, ਜਿੱਦਾਂ ਸਿੱਖਸ ਆਫ ਆਸਟ੍ਰੇਲੀਆ, ਭਾਈ ਗੁਰਵਿੰਦਰ ਸਿੰਘ ਜੀ ਮੈਲਬਰਨ ਤੋਂ, ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਸਿਡਨੀ ਤੋਂ ਅਕਾਲ ਫੌਜ ਵਾਲੇ, ਸਮਰ ਸਿੰਘ ਸਿਡਨੀ ਤੋਂ, ਭਾਈ ਕੁਲਦੀਪ ਸਿੰਘ ਹੋਣੀ ਬ੍ਰਿਸਬੇਨ ਤੋਂ, ਉਹਨਾਂ ਸਾਰਿਆਂ ਨੇ ਰਲ ਮਿਲ ਕਰਕੇ ਜੋ ਸਾਨੂੰ ਆਪਣੀ ਬੈਕਅਪ ਦਿੱਤੀ, ਉਹਨਾਂ ਦੇ ਤਰੀਕੇ ਦੇ ਸਦਕਾ, ਉਹਨਾਂ ਦੇ ਸਹਿਯੋਗ ਦੇ ਸਦਕਾ ਜਿਹੜਾ ਉਪਰਾਲਾ ਪੂਰਾ ਹੋ ਸਕਿਆ। ਅਸੀਂ ਇਕੱਲੇ ਕੁਛ ਵੀ ਨਹੀਂ ਕਰ ਸਕਦੇ। ਇੱਥੇ ਸਾਡੇ ALICE SPRINGS ਦੇ ਵਿੱਚ 200 250 ਸਿੱਖ ਸੰਗਤ ਆ ਤੇ ਉਹਨਾਂ ਨੇ ਬਹੁਤ ਸਾਰਿਆਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ ਜਿਸ ਦਿਨ ਇਹ ਆਪਣੇ ਨਿਸ਼ਾਨ ਸਾਹਿਬ ਲੱਗੇ ਨੇ। ਤੇ ਇਹ ਵਿਸਾਖੀ ਨੂੰ ਸਮਰਪਿਤ ਜਿਹੜੇ ਜਿਸ ਤਰੀਕੇ ਦੇ ਨਾਲ ਆਪਾਂ ਪਾਰਲੀਮੈਂਟ ਦੇ ਬਾਹਰ ਭਾਈ ਸਤਨਾਮ ਸਿੰਘ ਉਹਨਾਂ ਨੇ ਸੇਵਾ ਲਈ, ਇਸੇ ਤਰ੍ਹਾਂ ਹੀ ਨਕਸ਼ੇ ਕਦਮ ਚੱਲਦਿਆਂ ਹੀ ਛੋਟਾ ਜਿਹਾ ਉਪਰਾਲਾ ਕੀਤਾ ਜੀ। ਤੇ ਸਾਰਾ ਦੇ ਨਾਲ ਰਲ ਮਿਲ ਕਰਕੇ ਆ, ਕੋਈ ਵੀ ਇਕੱਲਾ ਨਹੀਂ ਇਹਦੇ ਵਿੱਚ, ਤੇ ਸਾਰਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਇਸ ਤੋਂ ਉਪਰੰਤ ਅਸੀਂ ਉੱਥੇ ਇਕੱਠ ਕੀਤਾ ਛੋਟਾ ਜਿਹਾ ਟਾਊਨ ਦੇ ਵਿੱਚ, ਤੇ ਉਹਨਾਂ ਨੇ ਉੱਥੇ ਸਾਰੀ ਸਿੱਖ ਸੰਗਤ ਨੇ ਇੱਕ ਪ੍ਰਣ ਲਿਆ ਵੀ ਆਪਾਂ ਇਹ ਕਰਾਂਗੇ, ਹਰ ਸਾਲ ਜਿੰਨੇ ਜੋਗੇ ਹੋਏ ਆਪਾਂ, ਤੇ ਨਾਲ ਨਗਰ ਕੀਰਤਨ ਦੇ ਵਾਸਤੇ ਵੀ ਉਪਰਾਲੇ ਕਰਾਂਗੇ ਜੀ ਅਗਲੀ ਵਿਸਾਖੀ ਦੇ ਉੱਤੇ। ਇਸ ਤੋਂ ਬਾਅਦ ਅਸੀਂ ਆਪਣੀ ALICE SPRINGS town council ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਮੇਅਰ ਨੇ ਇੱਥੋਂ ਦੇ ਮੌਜੂਦਾ ਮਿਸਟਰ ਮੈਟ ਪੈਟਰਸਨ ਉਹਨਾਂ ਦਾ, ਕੇਟ ਵਾਲਸ਼ ਜਿਹੜੇ ਆਰਗੇਨਾਈਜ਼ ਕਰਦੇ ਨੇ ਸਾਰੇ ਇਵੈਂਟਸ, ਤੇ ਉਹਨਾਂ ਦਾ ਵੀ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਲੋਕਲ ਗੌਰਮੈਂਟਸ ਅਥਾਰਟੀਆਂ ਜਿੰਨੀਆਂ ਵੀ ਇਨਵੋਲਵ ਹੋਈਆਂ, ਜਿਨ੍ਹਾਂ ਨੇ ਪਰਮਿਸ਼ਨ ਦਿੱਤੀ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।